ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਦੇਵਗਨ ਫੈਮਿਲੀ ਦੇ ਬਾਰੇ। ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਡਾਊਟ ਹੈ ਕਿ ਅ, ਅ, ਦੇਵਗਨ ਫੈਮਿਲੀ ਆ, ਆਪਾਂ ਸਾਰੇ ਹੀ ਜਾਣਦੇ ਹੀ ਆ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਆ ਕਿ ਅਮ, ਅਮਰ ਤੇ ਦੀਪ ਦਾ ਰਿਸ਼ਤਾ ਕਿਸ ਨੇ ਕਰਵਾਇਆ, ਕੌਣ ਹੈ ਵਿਚੋਲਾ ਅਮਰ ਤੇ ਦੀਪ ਦਾ। ਤੇ ਆਪਾਂ ਤੁਹਾਨੂੰ ਇਹ ਕਲੀਅਰ ਕਰਾਂਗੇ ਅੱਜ। ਅ, ਆਪਾਂ ਸਾਰੇ ਹੀ ਜਾਣਦੇ ਆ ਕਿ ਅ, ਦੇਵਗਨ ਫੈਮਿਲੀ ਬਹੁਤ ਹੀ ਅੱਛੀ ਆ, ਨੇਚ ਵਧੀਆ ਨੇਚਰ ਦੀ ਹੈ ਦੇਵਗਨ ਫੈਮਿਲੀ, ਤੇ ਦੀਪ ਵੀ ਬਹੁਤ ਹੀ ਅੱਛੇ ਨੇਚਰ ਦੀ ਆ। ਉਹਨਾਂ ਦੇ ਨਾਲ ਐਡਜਸਟਮੈਂਟ ਬਹੁਤ ਹੀ ਵਧੀਆ ਗੁੱਡ ਹੀ ਹੋਈ ਆ ਉਹਦੀ। ਤੇ ਜੇ ਆਪਾਂ ਉਹਦੇ ਵਿਚੋਲੇ ਦੀ ਗੱਲ ਕਰੀਏ ਤਾਂ ਅਮ, ਅਮਰ ਤੇ ਦੀਪ ਦੀ ਵਿਚੋਲਣ ਹੈਗੀ ਆ ਮਨਪ੍ਰੀਤ। ਅ, ਦੇਵ ਤੇ ਅਮਰ ਦੀ ਸਿਸਟਰ ਮਨਪ੍ਰੀਤ ਕੌਰ ਹੀ ਤੇ ਗੁਰਚਰਨ ਵੀਰ ਜੀ ਹੀ ਵਿਚੋਲੇ ਹਨ। ਤੇ ਉਹ ਪਹਿਲਾਂ ਜੇ ਕੋਈ ਕਿੱਦਾਂ ਜਾਣਦੇ ਆ, ਤੇ ਉਹ ਜਿਹੜੀ ਮਨਪ੍ਰੀਤ ਦੀ ਫਰੈਂਡ ਸੀ ਦੀਪ, ਮਨਪ੍ਰੀਤ ਦੀ ਫਰੈਂਡ ਸੀਗੀ ਦੀਪ, ਉਹ ਦੋ ਤਿੰਨ ਚਾਰ ਸਾਲ ਤੋਂ ਮਤਲਬ ਕਿ ਆਪਸ ਵਿੱਚ ਉਹ ਸੀਗੇ ਅ, ਸੀਗੇ ਉਹਨਾਂ ਦਾ ਸੀਗਾ, ਆਪਣੇ ਫਰੈਂਡਸ ਸੀਗੀਆਂ। ਤੇ ਜਿਹੜੀ ਮਨਪ੍ਰੀਤ ਸੀ ਉਸ ਨੂੰ ਉਹੀ ਦੀਪ ਅੱਛੀ ਲੱਗਦੀ ਹੁੰਦੀ ਸੀ, ਮਤਲਬ ਨੇਚਰ ਉਹਦਾ ਵੈਰੀ ਗੁੱਡ ਲੱਗਦਾ ਹੁੰਦਾ ਸੀਗਾ। ਤੇ ਉਹ ਆਪਣੇ ਮਨ ਵਿੱਚ ਹੀ ਸੋਚਦੀ ਹੁੰਦੀ ਸੀ ਵੀ ਇਹਦਾ ਨੇਚਰ ਇੰਨਾ ਵਧੀਆ ਵੀ ਮੈਂ ਇਹਨੂੰ ਅਮਰ ਦੇ ਵਾਸਤੇ ਮੈਂ ਇਹਦਾ ਰਿਸ਼ਤਾ ਕਰ ਲੈ ਲਾਂ ਇਹਨੂੰ। ਤੇ ਇਸ ਕਰਕੇ ਉਹਨੇ ਫਿਰ ਘਰਦਿਆਂ ਨਾਲ ਗੱਲ ਕੀਤੀ, ਦੇਵ ਹੁਣਾਂ ਨਾਲ ਗੱਲ ਕੀਤੀ, ਫਿਰ ਅਮ, ਦੀਪ ਦੀ ਫੈਮਿਲੀ ਦੇ ਨਾਲ ਗੱਲ ਕੀਤੀ, ਸੋ ਉਹਨਾਂ ਦਾ ਰਿਸ਼ਤਾ ਹੋ ਗਿਆ। ਮੇਰੇ ਕਾਰਨ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।